ਦਿਸ਼ਟ ਬਿਕਾਰੀ ਬੰਧਨ ਬੰਧੈ, ਹਉ ਤਿਸ ਕੈ ਬਲ ਜਾਈ। ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਪ੍ਰਭਾਤੀ ਰਾਗ ਬਾਣੀ ਵਿੱਚ ਆਖਦੇ ਕਿ ਕਈ ਮਨੁੱਖ ਆਪਣੇ ਹੱਥਾਂ ਨੂੰ ਪਾਪਾਂ ਤੋਂ ਰੋਕ ਲੈਂਦੇ ਨੇ, ਕਈ ਆਪਣੇ ਪੈਰਾਂ ਨੂੰ ਰੋਕ ਲੈਂਦੇ ਨੇ ਕਿ ਚੱਲ ਕੇ ਨਹੀਂ ਜਾਂਦੇ ਜਿੱਥੇ ਗੁਨਾਹ ਹੁੰਦਾ ਹੈ, ਕਈ ਜ਼ੁਬਾਨ ਨੂੰ ਰੋਕ ਲੈਂਦੇ ਨੇ, ਉਹ ਗੱਲ ਬੋਲਦੇ ਨਹੀਂ ਜਿਹੜੀ ਗੁਨਾਹ ਦੇ ਵਿੱਚ ਗਿਣੀ ਜਾਂਦੀ ਹੈ। ਪਰ ਸਤਿਗੁਰੂ ਮਹਾਰਾਜ ਆਖਦੇ ਕੋਈ ਵੱਡੀ ਗੱਲ ਨਹੀਂ ਆਪਣੇ ਹੱਥਾਂ ਨੂੰ ਰੋਕ ਲੈਣਾ, ਪੈਰਾਂ ਨੂੰ ਰੋਕ ਲੈਣਾ, ਜ਼ੁਬਾਨ ਨੂੰ ਰੋਕ ਲੈਣਾ। ਸਤਿਗੁਰੂ ਮਹਾਰਾਜ ਆਖਦੇ ਮੈਂ ਉਹਦੇ ਬਲਿਹਾਰ ਜਾਂਦਾ, ਉਹਦੇ ਕੁਰਬਾਨ ਜਾਂਦਾ ਜਿਹੜਾ ਆਪਣੀ ਦ੍ਰਿਸ਼ਟੀ ਨੂੰ ਰੋਕ ਲਵੇ, ਜਿਹੜਾ ਆਪਣੀ ਨਜ਼ਰ ਨੂੰ ਰੋਕ ਲੈਂਦਾ ਹੈ। ਜਿਵੇਂ ਪਰਾਏ ਤਨ ਨੂੰ ਆਪਾਂ ਤੱਕ ਲਿਆ, ਬਾਕੀ ਹੱਥਾਂ ਨੂੰ ਵੀ ਰੋਕ ਲਿਆ, ਪੈਰਾਂ ਨੂੰ ਰੋਕ ਲਿਆ, ਜ਼ੁਬਾਨ ਨੂੰ ਰੋਕ ਲਿਆ, ਕੁਝ ਬੋਲਿਆ ਵੀ ਨਹੀਂ, ਪਰ ਜਿਹੜੀ ਸਾਡੀ ਦ੍ਰਿਸ਼ਟੀ ਸੀ ਇਹ ਗੁਨਾਹ ਕਰਕੇ ਆ ਗਈ, ਸਾਡੀ ਨਜ਼ਰ ਗੁਨਾਹ ਕਰਕੇ ਆ ਗਈ। ਪਰ ਸਤਿਗੁਰੂ ਮਹਾਰਾਜ ਆਖਦੇ ਹੱਥਾਂ ਨੂੰ ਮਨੁੱਖ ਇਸ ਕਰਕੇ ਵੀ ਰੋਕ ਲੈਂਦਾ ਕਿਉਂਕਿ ਡਰ ਹੁੰਦਾ ਕਾਨੂੰਨ ਦਾ। ਹੱਥਾਂ ਲਈ ਹੱਥ ਕੜੀਆਂ ਬਣੀਆਂ ਨੇ, ਜੇ ਕੋਈ ਗੁਨਾਹ ਕਰੇਗਾ ਉਹਨੂੰ ਪਕੜਿਆ ਜਾਏਗਾ। ਪੈਰਾਂ ਦੇ ਵਾਸਤੇ ਸਜ਼ਾ ਬਣੀ ਹੈ, ਜ਼ਬਾਨ ਨਾਲ ਕੋਈ ਗੱਲ ਬੋਲੇਗਾ ਉੱਤੇ ਵੀ ਕੇਸ ਹੋ ਜਾਂਦੇ, ਜਿਵੇਂ ਕਹਿੰਦੇ ਮਾਣ ਹਾਨੀ ਕੀਤੀ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਆਖਦੇ ਜਿਹੜੀ ਦ੍ਰਿਸ਼ਟੀ ਹੈ, ਇਹ ਦ੍ਰਿਸ਼ਟੀ ਕਿੱਥੇ ਚਲੀ ਗਈ, ਕੀ ਕਰਕੇ ਆਈ, ਇਹਦੇ ਤੇ ਕੋਈ ਕੇਸ ਨਹੀਂ, ਕੋਈ ਕੁਝ ਨਹੀਂ ਕਰ ਸਕਦਾ, ਇਹਨੇ ਗੁਨਾਹ ਕਰਨਾ ਹੀ ਕਰਨਾ ਹੈ। ਦਿਸ਼ਟ ਵਿਕਾਰੀ ਬੰਧਨ ਬੰਧ ਹੈ। ਫਿਰ ਇਹ ਦ੍ਰਿਸ਼ਟੀ ਨੂੰ ਵੇਖੋ ਗੁਰਮੁਖਾਂ ਦਾ ਕਿੱਡਾ ਵੱਡਾ ਨਿਯਮ ਸਤਿਗੁਰੂ ਮਹਾਰਾਜ ਨੇ ਇਸ ਬਾਣੀ ਦੀ ਇਸ ਪੰਕਤੀ 'ਚ ਲਿਖਿਆ। ਗੁਰਮੁਖਾਂ ਵਾਸਤੇ ਕਿੱਡਾ ਵੱਡਾ ਨਿਯਮ ਹੈ। ਸੰਜਮ ਕੀ ਹੈ ਸਰ ਸਭ ਤੋਂ ਵੱਡਾ ਜੀਵਨ ਦਾ? ਗੁਰਮੁਖ ਜਿਹੜਾ ਹੈ, ਜਿਹੜਾ ਸਾਧੂ ਹੈ, ਉਹ ਆਪਣੀ ਦ੍ਰਿਸ਼ਟੀ ਨੂੰ ਵੀ ਆਪਣੇ ਕੰਟਰੋਲ 'ਚ, ਕਾਬੂ 'ਚ ਰੱਖਦਾ, ਦ੍ਰਿਸ਼ਟੀ ਨਜ਼ਰ ਨੂੰ ਵੀ ਕਾਬੂ 'ਚ ਰੱਖਦਾ। ਪਰਾਈ ਮਾਇਆ ਹੋਵੇ, ਧਨ ਹੋਵੇ, ਪਰਾਇਆ ਤਨ ਹੋਵੇ, ਉਹਦੇ ਵੱਲ ਵੀ ਜਿਹੜੀ ਉਹਦੀ ਦ੍ਰਿਸ਼ਟੀ ਜਾਂਦੀ ਜਾਂਦੀ ਨੂੰ ਉਹ ਕੰਟਰੋਲ ਕਰਕੇ ਰੋਕ ਲੈਂਦਾ, ਉਧਰ ਜਾਣ ਨਹੀਂ ਦਿੰਦਾ। ਨਹੀਂ ਤੇ ਦ੍ਰਿਸ਼ਟੀ ਤੇ ਗੁਨਾਹ, ਨਜ਼ਰ ਤੇ ਗੁਨਾਹ ਕਰ ਹੀ ਆਉਂਦੀ ਹੈ, ਇਹਨੂੰ ਕੋਈ ਰੋਕ ਹੀ ਨਹੀਂ ਸਕਦਾ। ਪਰ ਜਿਹੜਾ ਗੁਰੂ ਕੀ ਬਾਣੀ ਪੜ੍ਹਦਾ, ਨਾਮ ਵਿਚਾਰਦਾ, ਹੁਣ ਇਹ ਰੋਕੀ ਕਿਵੇਂ ਜਾਵੇ? ਸਵਾਲ ਇਹ ਹੁੰਦਾ ਰੋਕੀ ਕਿਵੇਂ ਜਾਵੇ? ਕਈ ਵਾਰੀ ਘਰਾਂ ਦੇ ਵਿੱਚ ਬੱਚੇ, ਅਸੀਂ ਕਹਿੰਦੇ ਅਸੀਂ ਗੱਲਬਾਤ ਵੀ ਚੰਗੀ ਕਰਦੇ ਰਹਿੰਦੇ ਵੀ ਵਧੀਆ ਤਰੀਕੇ ਨਾਲ, ਪਰ ਬੱਚਿਆਂ ਦੇ ਵਿੱਚ ਔਗਣ ਕਿਵੇਂ ਆਈ ਜਾਂਦੇ, ਵਿਕਾਰ ਕਿਵੇਂ ਆਈ ਜਾਂਦੇ ਨੇ, ਬੱਚਿਆਂ 'ਚ ਭੈੜੇ ਜਿਹੜੇ ਔਗਣ ਉਹ ਕਿਵੇਂ, ਭੈੜੀਆਂ ਆਦਤਾਂ ਕਿਵੇਂ ਆਈ ਜਾਂਦੀਆਂ ਨੇ? ਉਹ ਵੀਰੋ ਸਾਡੀ ਸੋਚ ਕਰਕੇ, ਸਾਡੀ ਦ੍ਰਿਸ਼ਟੀ ਜਿਹੜੀ ਹੈ ਨਾ, ਨਜ਼ਰ, ਇਹ ਸਾਰਾ ਕੁਝ ਇਕੱਠਾ ਕਰਕੇ ਜਦੋਂ ਅਸੀਂ ਘਰ ਨੂੰ ਲਿਆਉਂਦੇ ਹਾਂ, ਮੁੱਖ ਚੋਂ ਚੰਗੀਆਂ ਗੱਲਾਂ ਕਰੋ, ਮਾੜੀਆਂ ਨੂੰ ਰੋਕ ਲਓ, ਪਰ ਫੇਰ ਵੀ ਜਿਹੜੇ ਔਗਣ ਨੇ ਉਹ ਸਾਡੇ ਅੱਗੇ ਅੱਗੇ ਪੀੜ੍ਹੀਆਂ ਦੇ ਵਿੱਚ ਤੁਰੇ ਜਾਂਦੇ ਨੇ। ਇਹ ਔਗਣ ਉਸ ਵਕਤ, ਇਹ ਮੈਲ ਉਸ ਵਕਤ ਮੁੱਕਦੀ ਹੈ ਜਦੋਂ ਮਨੁੱਖ ਇਸ ਨਜ਼ਰ ਦਾ ਇਸ਼ਨਾਨ ਕਰਾ ਦਿੰਦਾ। ਉਹ ਕਾਹਦੇ ਨਾਲ ਇਹ ਰੁਕਦੀ ਕਿਵੇਂ ਹੈ? ਦਿਸ਼ਟ ਵਿਕਾਰੀ ਬੰਧਨ ਬੰਧ, ਇਹਨੂੰ ਬੰਧਨ ਕਿਹੜਾ ਜੋੜੀਏ, ਇਹਨੂੰ ਰੋਕ ਕਿਹੜੀ ਲਾਈਏ? ਆਖਦੇ ਇਹਨੂੰ ਰੋਕ ਲੱਗਣੀ ਹੈ ਨਾਮ ਦੀ।
ਦਿਸ਼ਟ ਵਿਕਾਰੀ ਬੰਧਨ ਬੰਧੇ ਹਉ ਤਿਸ ਕੈ ਬਲ ਜਾਈ। ਜਿਹੜਾ ਮੁਖ ਚੋਂ ਨਾਮ ਜਪਦਾ ਰਹਿੰਦਾ ਹੈ, ਉਹਦੀ ਨਜ਼ਰ ਜਦੋਂ ਭੈੜੇ ਪਾਸੇ ਜਾਂਦੀ ਹੈ, ਉਸੇ ਵਕਤ ਵਾਪਸ ਮੁੜ ਆਉਂਦੀ ਹੈ। ਉਹਦੇ ਅੰਦਰ ਸਮਝ ਪੈ ਜਾਂਦੀ ਹੈ ਕਿ ਇਹ ਗੱਲ ਗਲਤ ਹੈ, ਮੈਂ ਕਰਨੀ ਨਹੀਂ। ਉਹੋ ਹੀ ਨਜ਼ਰ ਨੂੰ ਮੋੜ ਕੇ ਲਿਆ ਸਕਦਾ ਹੈ। ਕੋਈ ਸਾਇੰਸਦਾਨ ਨਹੀਂ ਮੋੜ ਸਕਦਾ, ਕੋਈ ਵਕੀਲ ਨਹੀਂ ਮੋੜ ਸਕਦਾ, ਕੋਈ ਡਾਕਟਰ ਨਹੀਂ ਮੋੜ ਸਕਦਾ। ਡਾਕਟਰ ਵੇਖੋ ਕਿੰਨੀ ਕਿੰਨੀ ਮਾਇਆ ਲੈ ਜਾਂਦੇ ਨੇ ਮਰੀਜ਼ਾਂ ਕੋਲੋਂ, ਮਰੇ ਦੇ ਪੈਸੇ ਲੈ ਜਾਂਦੇ, ਪਰ ਉਹ ਰੋਕ ਨਹੀਂ ਸਕਦੇ ਮਾਇਆ ਵੱਲੋਂ ਆਪਣੀ ਦ੍ਰਿਸ਼ਟੀ ਨੂੰ, ਤਨ ਵੱਲੋਂ ਆਪਣੀ ਦ੍ਰਿਸ਼ਟੀ ਨੂੰ। ਗੁਰਮੁਖ ਰੋਕ ਲੈਂਦਾ ਹੈ ਜਿਹੜਾ ਨਾਮ ਜਪਦਾ। ਆਖਦੇ ਹਉ ਤਿਸ ਕੈ ਬਲ ਜਾਈ, ਮੈਂ ਉਹਦੇ ਕੁਰਬਾਨ ਜਾਨਾ, ਬਲਿਹਾਰ ਜਾਨਾ। ਫਿਰ ਪਾਤਸ਼ਾਹ ਕਹਿੰਦੇ ਪਾਪ ਪੁੰਨ ਕੀ ਸਾਰ ਨਾ ਜਾਣੈ ਭੂਲਾ ਫਿਰੇ ਜਾਈ। ਜਿਹੜਾ ਆਮ ਮਨੁੱਖ ਹੈ ਨਾ, ਜਿਹੜਾ ਨਾਮ ਨਹੀਂ ਜਪਦਾ, ਉਹ ਪਾਪ ਤੇ ਪੁੰਨ ਦੇ ਵਿੱਚ ਫਰਕ ਨਹੀਂ ਜਾਣ ਸਕਦਾ। ਉਹ ਚੰਗੇ ਕੰਮ ਨੂੰ ਪੁੰਨ ਗਿਣਦਾ ਤੇ ਮਾੜੇ ਨੂੰ ਪਾਪ ਗਿਣਦਾ। ਪਰ ਸਤਿਗੁਰੂ ਮਹਾਰਾਜ ਕਹਿੰਦੇ ਜਦੋਂ ਬਿਰਤੀ ਮੈਲੀ ਹੈ, ਜਦੋਂ ਨਜ਼ਰ ਮੈਲੀ ਹੈ, ਫਿਰ ਚੰਗਾ ਕੰਮ ਵੀ ਉਹੋ ਜਿਹਾ ਤੇ ਮਾੜਾ ਕੰਮ ਵੀ ਉਹੋ ਜਿਹਾ। ਬਾਬਾ ਕਬੀਰ ਜੀ ਤੇ ਬੜਾ ਸੁੰਦਰ ਜ਼ਿਕਰ ਕਰਦੇ ਨੇ, ਪਾਪ ਪੁੰਨ ਦੋਏ ਏਕ ਸਮਾਨ। ਜਦੋਂ ਮੇਰੀ ਨੀਤ ਹੀ ਖੋਟੀ ਹੈ, ਚਾਹੇ ਹੁਣ ਸੱਜਣ ਠੱਗ ਪੁੰਨ ਕਰਦਾ ਸੀ ਆਪਣੇ ਵੱਲੋਂ, ਲੰਗਰ ਲਾਇਆ ਸੀ ਉਹਨੇ, ਮਲਕ ਭਾਗੋ ਨੇ ਲੰਗਰ ਲਾਇਆ, ਪਰ ਸਤਿਗੁਰੂ ਮਹਾਰਾਜ ਨੇ ਅਸਲੀਅਤ ਉਹਨਾਂ ਦੀ ਅਗੇੜ ਦਿੱਤੀ, ਬਾਹਰ ਕੱਢੀ। ਆਖਦੇ ਪਾਪ ਪੁੰਨ ਕੀ ਸਾਰ ਨਾ ਜਾਣੈ ਭੂਲਾ ਫਿਰੇ ਅਜਾਈ। ਮੂਰਖ ਮਨੁੱਖ ਪਾਪ ਤੇ ਪੁੰਨ ਦੇ ਵਿੱਚ ਫਰਕ ਹੀ ਨਹੀਂ ਜਾਣ ਸਕਿਆ ਤੇ ਅਜਾਈ ਆਪਣੇ ਰਸਤੇ ਤੋਂ ਭਟਕਿਆ ਫਿਰਦਾ। ਜੋ ਅਸਲੀਅਤ ਅਸਲ ਰਸਤਾ ਹੈ ਰੱਬ ਤੱਕ ਜਾਣ ਦਾ, ਉਹਦੇ ਤੋਂ ਭਟਕਿਆ ਹੋਇਆ, ਖੁੰਝਿਆ ਹੋਇਆ ਹੈ। ਆਖਦੇ ਬੋਲੋ ਸੱਚ ਨਾਮ ਕਰਤਾਰ, ਪੁਨ ਬਹੁੜ ਨਾ ਆਵਣ ਵਾਰ। ਜਿਹੜਾ ਮਨੁੱਖ ਉਸ ਵਾਹਿਗੁਰੂ ਕਰਤੇ ਪੁਰਖ ਪਰਮੇਸ਼ਰ ਦਾ ਨਾਮ ਆਪਣੀ ਜ਼ਬਾਨ ਰਸਨਾ ਤੋਂ ਉਚਾਰਨ ਕਰਦਾ ਰਹਿੰਦਾ ਹੈ, ਉਹ ਤੇ ਫਿਰ ਆਉਣ ਜਾਣ ਦੇ ਗੇੜੇ ਚੱਕਰ ਵਿੱਚ ਨਹੀਂ ਪੈਂਦਾ, ਉਹ ਪਰਮ ਪੁਰਖ ਬਣ ਜਾਂਦਾ ਹੈ। ਉਹ ਆਪਣੀ ਨਜ਼ਰ ਤੱਕ ਨੂੰ ਕੰਟਰੋਲ ਕਰਕੇ ਰੱਖਦਾ, ਜਿਹੜਾ ਕੋਈ ਉੱਚ ਕੋਟੀ ਦਾ ਪੜ੍ਹਿਆ ਲਿਖਿਆ ਵਿਦਵਾਨ ਵੀ ਆਪਣੇ ਲੈਵਲ ਤੇ ਗੁਰੂ ਦੀ ਕਿਰਪਾ ਤੋਂ ਬਿਨਾਂ ਕਰ ਨਹੀਂ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।